ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਗਾਵਾਂ ਤੇ ਇੱਕ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ, ਕਿਰਪਾ ਵਾਹਿਗੁਰੂ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ।
ਤੇ ਰੇਟ ਅੱਜ ਨਿੱਕੇ ਨਿੱਕੇ ਫਿਰ?
ਰੇਟ ਆਪਣੇ ਛੋਟੇ ਛੋਟੇ ਹੁੰਦੇ, ਤੁਹਾਨੂੰ ਪਤਾ ਤੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਸੰਤਾਲੀ ਉਨਾਨਵੇਂ ਤਿੰਨ ਪੱਚੀ।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਤਾਜੀ ਸੂਈ ਗਾਂ ਤੋਂ ਕਰ ਲਈਏ।
ਹਾਂਜੀ, ਇਹ ਸੂਈ ਜੋ ਚੌਥਾ ਦਿਨ ਜੋ ਸੂਈ ਨੂੰ ਵੈੜ ਨੂੰ।
ਤਾਜੀ ਸੂਈ ਹੈ ਜੀ, ਆਹ ਨਾੜੂ ਵੀ ਜਿਹੜਾ ਨਾਲ ਤਾਜ਼ਾ ਹੀ ਹੈ ਜਿਹੜਾ ਬਿਲਕੁਲ।
ਹਾਂਜੀ, ਵੱਛੀ ਜੋ ਮਗਰ, ਵੱਛੀ ਵੀ ਵੇਖੋ ਚੰਗੀ ਬਰੀਡ ਦੀ ਜੋ।
ਮਗਰ ਇਹਦੇ ਵੱਛੀ ਆ।
ਹਾਂਜੀ,
ਠੀਕ ਹੈ।
ਬਹੁਤ ਚੰਗੀ ਵੱਛੀ ਵੇਖੋ।
ਕਿੰਨਾ ਜੇ ਦੁੱਧ ਤਿਆਰ ਇਹਦੇ ਕੋਲ?
ਦੁੱਧ ਦਸ ਕਿਲੋ ਜੋ ਦੇਖੋ।
ਤਿਆਰ ਜਿਹੜਾ ਬਿਲਕੁਲ?
ਹਾਂਜੀ, ਕੋ ਦੋ ਡੰਗ ਤਿੰਨ ਡੰਗ ਚੋ ਕੇ ਕੰਡੇ ਤੇ ਰੱਖ ਕੇ ਖੜੇ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਤਿੰਨ ਚਾਰ ਕਿਲੋ ਤਾਂ ਆਰਾਮ ਨਾਲ ਵੱਧ ਜਾਣਾ ਨੇ ਤੇ ਆਰਾਮ ਨਾਲ ਬਿਲਕੁਲ ਤੇ।
ਤੇਰਾਂ ਚੌਦਾਂ ਲੱਗੇ ਜਿਹੜਾ ਚਵਾ ਦੋਗੇ। ਠੀਕ ਹੈ। ਤਾਜ਼ਾ ਹੀ ਬੱਚਾ ਵਾ ਤੇ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਹਾਂਜੀ, ਵੈੜ ਬੜੀ ਚੰਗੀ ਆ ਇਹਦੇ।
ਚੰਗਾ ਥਣ ਜਿਹੜਾ ਲੱਗਾ ਵਾ, ਕਾਫੀ ਮੋਟੇ ਸਾਈਜ਼ ਦਾ ਥਣ ਹੈ ਜਿਹੜਾ। ਤੋਰੋ ਫਿਰ ਇੱਕ ਵਾਰੀ ਨਾ। ਆ ਬੱਚਾ ਵੀਰ ਜੀ ਖੁੱਲ ਗਿਆ ਜੇ ਮੱਝ ਦਾ। ਲੈ ਜਾਓ ਵੀਰ ਜੀ, ਇੱਕ ਵਾਰੀ ਇੱਧਰ ਨੂੰ ਲੈ ਜਾਓ ਸਿੱਧੀ। ਦਸ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਆ ਤੇ ਬਾਰਾਂ ਤੇਰਾਂ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਤੇਰਾਂ ਚੌਦਾਂ ਦੇ ਲਾਗੇ ਜਿਹੜਾ ਚਵਾਈ ਜਾਊਗੀ। ਬਾਕੀ ਥਣ ਵੀ ਬੜਾ ਪਿਆਰਾ ਲੱਗਾ ਇਹਦੇ ਕੋਲ। ਤੇ ਥਣ ਤੁਹਾਨੂੰ ਵੀਰ ਜੀ ਓਕੇ ਸਾਰੇ ਇਸ ਤਰ੍ਹਾਂ?
ਥਣ ਵੀਰ ਜੀ ਸਾਰੇ ਬਿਲਕੁਲ ਸਾਫ਼ ਹੈ, ਪਰ ਆੜਾ ਇੱਧਰਲਾ ਥਣ ਨਹੀਂ ਮਗਰਲਾ, ਇਹਦਾ ਥੋੜਾ ਸਰੂ ਟੇਢਾ ਲੱਗਾ ਉੱਪਰ ਜੋ, ਥੋੜਾ ਇੱਕ ਤੇ ਥੱਲੇ ਹੁੰਦਾ ਨਾ ਸਿੱਧਾ, ਉਹ ਮਾਸਾ ਕੁ ਤਾਂ ਕਰਕੇ ਲੱਗਾ ਵਾ।
ਹਾਂਜੀ। ਅੱਛਾ। ਹਾਂਜੀ। ਅੱਛਾ।
ਬਾਕੀ ਦੁੱਧ ਬਰਾਬਰ ਦਾ,
ਦੁੱਧ ਬਰਾਬਰ ਸਾਰਾ ਤੇ ਧਾਰ ਸਾਫ਼ ਪੂਰੀ।
ਧਾਰ ਬਿਲਕੁਲ ਸਾਫ਼, ਧਾਰਾ ਮਾਰ ਕੇ ਦਿਖਾ ਦਿੰਦੇ ਤੁਹਾਨੂੰ।
ਦਿਖਾ ਹੀ ਦਈਏ ਇੱਕ ਵਾਰੀ ਹਨਾ, ਫੇਰ ਹੀ। ਉਹ ਦੇਖ ਸਕਦੇ ਜੇ ਥੋੜਾ ਜਿਹਾ ਸਰੂ ਤਾਂ ਲੱਗਾ ਵਾ ਇਹਦਾ, ਉਹ ਵਾਲਾ ਉਹ ਦੇਖ ਸਕਦੇ ਸਾਈਡ ਤੇ। ਛੱਡੋ ਹਾਂ ਬੱਚਾ, ਇੱਕ ਵਾਰੀ ਦਿਖਾਈ ਦਈਏ ਫਿਰ ਇਸ ਤਰ੍ਹਾਂ, ਫਿਰ ਪ੍ਰੋਪਰ ਪਤਾ ਲੱਗ ਜੂ ਚੰਗੀ ਤਰ੍ਹਾਂ।
ਹਾਂਜੀ,
ਬਾਕੀ ਤਿੰਨੇ ਥਣ ਬਿਲਕੁਲ ਸਾਫ਼ ਆ। ਦੁੱਧ ਤੇ ਬਰਾਬਰ ਹੀ ਹੋਣਾ ਪੂਰਾ।
ਦੁੱਧ ਬਰਾਬਰ ਜੀ ਬਿਲਕੁਲ, ਦੁੱਧ 'ਚ ਕੋਈ ਗੱਲ ਨਹੀਂ ਹੈਗੀ।
ਅੱਛਾ, ਦੁੱਧ ਦਾ ਨਹੀਂ ਕੋਈ ਫਰਕ।
ਦੁੱਧ ਕੋ ਦੋ ਡੰਗ ਚੋਕ ਖੜੇ ਦੇ।
ਠੀਕ ਹੈ, ਠੀਕ ਜੀ।
ਹਾਂਜੀ,
ਆਹ ਦੇਖ ਸਕਦੇ ਇਸ ਤਰ੍ਹਾਂ ਥੋੜਾ ਜਿਹਾ। ਬਾਕੀ ਧਾਰ ਵੀ ਬਿਲਕੁਲ ਸਾਫ਼ ਹੈ, ਕੋਈ ਭੁਰ ਛਿੱਟਾ ਨਹੀਂ।
ਬਿਲਕੁਲ ਸਾਫ਼ ਤੇ ਬਿਲਕੁਲ ਬਰਾਬਰ ਧਾਰ,
ਤੇ ਅਗਲੇ ਥਣਾਂ ਦਾ ਵੀ ਦਿਖਾ ਦਾਂ। ਹਾਂ, ਦੇਖ ਸਕਦੇ। ਠੀਕ ਜੀ, ਇੱਕ ਵਾਰੀ ਉੱਧਰ ਫੇਰ ਦਿਖਾ ਦਿਓ, ਉੱਧਰੋਂ ਫਿਰ ਵੀ। ਹਾਂ, ਦੇਖ ਸਕਦੇ ਧਾਰ ਵੀ ਬਿਲਕੁਲ ਓਨੀ ਆ ਜਿੰਨੀ ਸਾਰਾ ਕੁਝ, ਬਸ ਸਰੋਂ ਥੋੜਾ ਜਿਹਾ ਟੇਢਾ ਕਈ ਵਾਰੀ ਹੋ ਜਾਂਦਾ।
ਬਰਾਬਰ, ਸਿਰਫ ਸਰੂ ਮਾੜਾ ਜਿਹਾ ਉੱਚਾ ਲੱਗਾ। ਹਾਂਜੀ ਹਾਂਜੀ, ਚਲੋ ਉਨੀ ਸਾਨੂੰ ਵੀ ਭਾਣਾ ਮਿਲੀ ਆ, ਜਿਹੜਾ ਵੀਰ ਦਾ ਕਿਸੇ ਦਾ ਫਾਇਦਾ ਹੋ ਜਾਣਾ ਉਹਨੂੰ ਵੀ ਭਾਣਾ ਦੇ ਦਾਂਗੇ।
ਹਾਂਜੀ, ਠੀਕ ਠੀਕ ਜੀ।
ਦੇਖੋ ਬਿਲਕੁਲ ਚਵਾਈ ਸਾਫ ਬਰਾਬਰ ਧਾਰਾਂ।
ਹਾਂਜੀ, ਚਵਾਈ ਵੀ ਬਿਲਕੁਲ ਹੋ ਜਾਂਦੀ ਵਧੀਆ, ਥੋੜਾ ਜਿਹਾ ਤਾਂ ਲੱਗਾ ਬਸ ਜਿਸ ਤਰ੍ਹਾਂ ਹੁੰਦਾ ਨਾ।
ਹਾਂਜੀ, ਬਿਲਕੁਲ ਓਕੇ ਆ। ਹਾਂਜੀ, ਸਿਰਫ ਉਹ ਮਾੜਾ ਜਿਹਾ ਹੱਥ ਤਾਂ ਕਰਕੇ ਪਾਉਣਾ ਪੈਂਦਾ। ਹਾਂਜੀ,
ਤੇ ਮੁੱਲ ਫਿਰ ਇਹਦਾ
ਮੁੱਲ ਵੇਖ ਲਓ, ਦੇ ਦਈਏ ਪੈਂਤੀ ਦੀ।
ਪੈਂਤੀ ਹਜ਼ਾਰ ਦੀ ਕਿ ਕਰ ਦਈਏ ਛੋਟ ਛਾੜ ਵਿੱਚ?
ਹਾਂਜੀ, ਚਲੋ ਕਰ ਦਿਓ ਜਿਵੇਂ ਤੁਹਾਡਾ ਹੁਕਮ,
ਕਿੰਨੇ ਦੀ? ਬਿਲਕੁਲ ਆਪ ਹੀ ਕਰ ਦਿਓ।
ਬੱਤੀ ਦੀ ਦੇ ਦਈਏ।
ਬੱਤੀ ਹਜ਼ਾਰ ਦੀ।
ਵੱਛੀ ਬੜੀ ਚੰਗੀ ਜੋ, ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਦੇ ਜਾਣਾ ਜੋ।
ਉਹ ਤੇ ਚਲੋ ਹੈਗਾ ਵਾ,
ਸਰੂ ਮਾਸਾ ਸਿੱਧਾ ਹੁੰਦਾ ਤੇ ਚਾਲੀ ਹਜ਼ਾਰ ਦੀ ਵੱਛੀ ਜੋ।
ਉਹ ਤੇ ਹਾਂ, ਉਹ ਤੇ ਚਲੋ ਜਿਹੜੇ ਵੀਰ ਵੇਖਣ ਵਾਲੇ ਉਹਨਾਂ ਨੂੰ ਵੀ ਪਤਾ ਵਾ।
ਹਾਂਜੀ, ਬਾਕੀ ਜਿੰਨੀ ਸਾਰੀ ਸਫਾਈ ਜੀ ਥੱਲਿਓਂ ਥਣ ਭਾਂਡਾ ਸਾਰਾ ਓਕੇ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਬੋਲਾ ਦਸ ਕਿਲੋ ਆ, ਬੋਲਾ ਲਾ ਲੇ ਕੋ ਦੁੱਧ ਲਾ ਲੇ, ਚੌਥਾ ਦਿਨ ਅੱਜ ਸੂਈ ਨੂੰ।
ਤੇ ਇੱਕੋ ਗੱਲ ਕਰ ਦਈਏ ਫਿਰ,
ਚਲੋ ਵੇਖ ਲਓ
ਦੋ ਛੱਡ ਦਈਏ,
ਕਿੰਨੇ ਚ ਛਡਾਈ ਜਾਂਦੇ ਜੋ।
ਦੋ ਛੱਡ ਦਈਏ ਤੀਹ ਚੋਂ।
ਨਹੀਂ, ਤੀਹ ਚ ਨਾ ਛਡਾਓ, ਚਲ ਤੀਹ ਦੀ ਦੇ ਦਾਂਗੇ,
ਨਹੀਂ, ਦੋ ਛੱਡ ਦਈਏ ਤੀਹ ਚੋਂ।
ਜ਼ਿਆਦਾ ਨਾ ਧੱਕਾ ਕਰੀ ਜਾ।
ਜਾਣ ਤੋਂ ਕੁਛ ਨਹੀਂ ਹੁੰਦਾ, ਧੱਕਾ ਨਹੀਂ ਹੁੰਦਾ, ਕੋਈ ਗੱਲ ਨਹੀਂ, ਜਾਣ ਦੋ।
ਪਰ ਏਦਾਂ ਦੀ ਵੱਛੀ ਦੇਣੀ ਨਹੀਂ ਕਿਸੇ ਨੇ ਬਾਹਰੋਂ, ਸਾਨੂੰ ਨਹੀਂ ਮੁੜ ਕੇ ਮਿਲਦੀ ਨਾ।
ਚਲੋ ਕੋਈ ਗੱਲ ਨਹੀਂ, ਜਾਣ ਤੋਂ ਅਠਾਈ ਹਜ਼ਾਰ ਦੀ ਜਿਹੜੀ ਆ।
ਚਲੋ
ਤੇ ਹੁਣ ਮੌਕੇ ਤੇ ਦਸ ਲੀਟਰ ਜਿਹੜਾ ਦੁੱਧ ਇਹਦੇ ਕੋਲ ਚਵਾ ਦੋਗੇ ਹਨਾ?
ਦਸ ਕਿਲੋ ਦੁੱਧ ਨਹੀਂ ਅਜੇ, ਬੋਲਾ ਯਾਰ, ਚੌਥਾ ਦਿਨ ਸੂਈ ਨੂੰ।
ਠੀਕ ਆ, ਤੇ ਜੇ ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ।
ਹਾਂਜੀ, ਇਹਨੇ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਦੁੱਧ ਕਰਨਾ।
ਠੀਕ ਆ ਜੀ।
ਹਾਂਜੀ,
ਤੇ ਹੁਣ ਜਿਹੜੀ ਇੱਕ ਆਹ ਤਾਜ਼ੀ ਸੂਈ ਆ ਹਨਾ, ਥਾਣੇ ਦੇ ਆਪਾਂ ਦੇਖ।
ਇਹ ਕੱਲ ਦੀ ਸੂਈ ਹੋਈ ਰਾਤ ਦੀ,
ਤੇ ਆਹ ਬੱਚਾ ਇਹਦੇ ਮਗਰ ਕੀ ਜੇ?
ਵੱਛਾ ਜੋ ਦਿੱਤਾ ਇਹਨੇ।
ਇਹਦੇ ਮਗਰ ਬੱਚਾ ਆ ਗਿਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹਨੇ ਵੀ ਦਸ ਬਾਰਾਂ ਕਿਲੋ ਆਰਾਮ ਨਾਲ ਦੇ ਜਾਣਾ।
ਅੱਛਾ,
ਹਾਂ, ਬਾਕੀ ਚੰਗੀ ਸਫਾਈ 'ਚ ਵੇਖੋ ਥੱਲਿਓਂ ਵੀ।
ਠੀਕ ਆ, ਤੋਰੋ ਹੈ ਕਰੀ ਇਹਨਾਂ ਨੂੰ।
ਹਾਂਜੀ, ਰਾਤ ਦੀ ਸੂਈ, ਕੋਈ ਲੱਪਾ ਲੁੱਪਾ ਲੱਗਾ, ਪੱਠੇ ਨਹੀਂ ਖਾਦੇ।
ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਵੇਖ ਲਓ, ਦੇ ਦਈਏ ਬੱਤੀ ਹਜ਼ਾਰ ਦੀ, ਜਰਸੀ ਜੋ ਪਿਓਰ।
ਜੇ ਅੱਜ ਹੀ ਗੱਲ ਕਰੀਏ ਵੀ ਆਪ ਹੀ ਆਪ ਹੀ ਮੁਕਾ ਦਿਓ ਫਿਰ।
ਜ਼ਿਆਦਾ ਨਾ ਜਾਇਜ਼ ਕਰੀ ਜਾਵੇ, ਚੱਲ ਤੀਹ ਦੀ ਦੇ ਦਾਂਗੇ। ਤਾਜੀ ਸੂਈ ਵੈੜ ਆ, ਤੁਹਾਨੂੰ ਪਤਾ ਨਹੀਂ ਬਾਹਰ ਸੋਇਆ ਡੰਗਰ ਤੇ ਲੱਭਣ ਬਹੁਤ ਘੱਟ ਡਿਆ।
ਤੀਹ ਚੋਂ ਕਿੰਨੀ ਛੋਟ ਕਰ ਦੋਗੇ?
ਚਲੋ ਕਰਾ ਲਓ ਜਿੰਨੀ ਕਰਾਉਣੀ।
ਆਪ ਹੀ ਕਰ ਦਿਓ।
ਨਹੀਂ, ਮੈਂ ਤਾਂ ਹੁਣ ਆਖਣਾ ਤੀਹ ਦੀ ਦੇ ਦਈਏ।
ਨਹੀਂ, ਵਿੱਚੋਂ ਕਰ ਦਿਓ ਥੋੜੀ ਜਿਹੀ ਛੋਟ।
ਚੱਲ ਹਜ਼ਾਰ ਘੱਟ ਕਰ ਲਾਂਗੇ।
ਹਜ਼ਾਰ ਹੀ ਘੱਟ ਕਰਨਾ ਜੀ।
ਤੇ ਕਰ ਲਓ ਫਿਰ ਜਿੰਨੇ ਤੁਸੀਂ ਕਰਨੇ।
ਇੱਕੋ ਗੱਲ ਕਰਦੀ ਹੈ ਫਿਰ,
ਚਲੋ ਕੋਈ ਨਹੀਂ, ਕਰ ਲਓ।
ਤੀਹ ਚੋਂ ਛੱਡ ਦਈਏ, ਚਾਰ ਹਜ਼ਾਰ ਛੱਡ ਦਈਏ ਤੀਹ ਚੋਂ।
ਬਹੁਤਾ ਧੱਕਾ ਉਹਦੇ ਹੋ ਜਾਣਾ ਜੋ ਤੇ ਆਪਣੀ ਰਕਮ ਵਿੱਚੋਂ ਘੱਟ ਜਾਣੀ ਜੋ ਤੇ।
ਨਹੀਂ, ਧੱਕਾ ਨਹੀਂ ਹੁੰਦਾ। ਨਹੀਂ ਨਹੀਂ ਘਟਦੀ, ਕੁਛ ਨਹੀਂ ਹੁੰਦਾ ਜਾਨ।
ਚੱਲ ਅਠਾਈ ਦੀ ਦੇ ਦਾਂਗੇ।
ਚਲੋ ਪੂਰੇ ਛੱਬੀ ਦੀ ਜਾਨ ਤੋਂ ਕੁਛ ਨਹੀਂ ਹੁੰਦਾ ਫਿਰ, ਜਾਨ ਤੋਂ ਛੱਬੀ ਦੀ।
ਠੀਕ ਹੈ ਜੀ।
ਤੇ ਬਾਕੀ ਤਾਜੀ ਸੂਈ ਹੈ ਜੇ, ਕੱਲ੍ਹ ਹੀ ਸੂਈ ਆ, ਤੇ ਦੁੱਧ ਦਸ ਬਾਰਾਂ ਲੀਟਰ ਜਿਹੜਾ ਕਹਿੰਦੇ ਚਵਾਈ ਜਾਓਗੇ।
ਹਾਂਜੀ, ਕੱਲ ਸੂਈ ਜੋ। ਬੜੇ ਆਰਾਮ ਨਾਲ ਜਰਸੀ ਜੋ ਪਿਓਰ ਤੇ।
ਬਾਕੀ ਆਮ ਜਰਸੀਆਂ ਨਾਲੋਂ ਤੇਰਾ ਕੱਦ ਦਾ ਵੀ ਥੋੜਾ ਫਰਕ ਹੈ, ਉੱਚਾ ਹੋਇਆ ਕੱਦ
ਹਾਂਜੀ, ਇੱਧਰ ਦੀ ਜਰਸੀ ਜੋ, ਉੱਧਰ ਦੀ ਹਿਮਾਚਲ ਮੁਚਲ ਦੀ ਨਹੀਂ ਹੈਗੀ। ਵੇਖੋ ਫਰੰਟ ਵੇਖੋ ਗਾੜੀਆਂ ਕਿੰਨਾ ਵੱਛੀ ਦਾ।
ਆਹ ਦੇਖ ਸਕਦੇ ਜੀ। ਬਾਕੀ ਫਿਰ ਵੀ ਕੋਈ ਆਣ ਕੇ ਵੇਖ ਚਾਖ ਕੇ ਖੜੇ।
ਹਾਂਜੀ ਹਾਂਜੀ, ਬਹੁਤ ਚਵਾਈ ਬੜੀ ਸਾਫ ਹੈ ਤੇ ਵੇਖੋ ਬਹੁਤ ਟੌਪ ਦੀ ਚਵਾਈ ਨੇ।
ਦੋਵੇਂ ਜੇ ਤਾਜ਼ੀਆਂ ਹੀ ਸੂਈਆਂ ਵਾ ਗਾਵਾਂ, ਥਣ ਵੀ ਦੋਵਾਂ ਦੇ ਚੰਗੇ ਲੱਗੇ ਆ। ਅੱਛਾ, ਇਹ ਵੀ ਠੰਡੀ ਧੀਰੀ ਇਸ ਤਰ੍ਹਾਂ ਹੀ ਆ।
ਹਾਂਜੀ,
ਹਾਂ, ਖਜੇ ਖੱਟਾ ਬੋਲਾ ਹੀ ਆ ਜਿਹੜਾ ਇਹਦਾ ਬਿਲਕੁਲ।
ਵੇਖੋ। ਹਾਂਜੀ ਹਾਂਜੀ, ਅਜੇ ਇੱਕੋ ਚਵਾਈ ਹੋਈ ਹੈ ਇਹਦੇ।
ਠੀਕ ਜੀ।
ਬਹੁਤ ਟੌਪ ਦੀ ਚਵਾਈ ਇਹਦੇ।
ਤੇ ਹੁਣ ਇੱਕ ਆ ਤੋਕੜ ਗੱਭਣ ਮੱਝ ਜੇ, ਇਹ ਕਿੰਨੇ ਚਿਰ ਦੀ ਚੈੱਕ ਪਾਸ ਚ?
ਹਾਂਜੀ, ਇਹ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ।
ਚੈੱਕ ਪਾਸ ਆ, ਠੀਕ ਆ।
ਹਾਂਜੀ ਹਾਂਜੀ,
ਤੇ ਮਿਲਦੀ ਮੁਲਦੀ ਕਿੱਦਾਂ ਜੇ?
ਮਿਲਦੀ ਤੇ ਧਾਰ ਤੇ ਮਿਲਦੀ ਸੀ ਜੋ, ਜਦੋਂ ਕੋਈ ਅਸੀਂ ਲਈ ਉੱਥੋਂ ਦੇ ਧਾਰ ਤੇ ਮਿਲੀ, ਸਾਡੇ ਕੋਲ ਥੋੜਾ ਜਿਹਾ ਅੱਗਾ ਪਿੱਛਾ ਕਰਨ ਲਈ ਜੋ।
ਅੱਛਾ ਅੱਛਾ,
ਹਾਂਜੀ, ਤੁਹਾਨੂੰ ਪਤਾ ਆਪਣੀ ਆਦਤ ਆ ਵੀ ਜੋ ਹੈਗਾ ਉਹੀ ਦੱਸਣਾ ਅਗਲੇ ਨੂੰ।
ਆ ਨਹੀਂ ਦੱਸਣਾ ਚਾਹੀਦਾ ਬਿਲਕੁਲ ਉਹੀ।
ਹਾਂਜੀ ਹਾਂਜੀ, ਇਹ ਨਹੀਂ ਵੀ ਦੱਸੀਏ ਕੋਈ ਤੇ ਹੋਵੇ ਕੁਝ, ਉਹ ਨਹੀਂ ਚੀਜ਼ ਹੈਗੀ।
ਹਾਂਜੀ ਹਾਂਜੀ, ਇਹ ਆ ਵੀ ਚੀਜ਼ ਦੱਸ ਕੇ ਦੋ, ਅਗਲੇ ਨੂੰ ਵਾਰਾ ਖਾਵੇ ਤੇ ਲੈ ਲੈ, ਨਹੀਂ ਤੇ ਰਹਿਣ ਦੇ।
ਹਾਂਜੀ ਹਾਂਜੀ ਹਾਂਜੀ, ਜੋ ਵੀ ਕੋਈ ਜੇ ਕੋਈ ਡੰਗਰ ਨੂੰ ਦਾਗ ਉਹ ਵੀ ਦੱਸ ਦੇਣਾ ਵੀ ਆਹ ਗੱਲ ਹੈਗੀ ਜੋ।
ਹਾਂਜੀ ਹਾਂਜੀ
ਤੇ ਦੁੱਧ ਇਹਦੇ ਕੋਲ ਹੈਗਾ ਸੀ ਜੋ ਪੰਜ ਕਿਲੋ, ਸਾਢੇ ਕੁ ਪੰਜਾਂ ਮਹੀਨਿਆਂ ਦੀ ਗੱਭਣ ਆ ਤੇ ਜਿਹਦੇ ਕੋਲ ਲਈ ਉੱਥੇ ਧਾਰ ਤੇ ਆਉਂਦੀ, ਸਾਡੇ ਕੋਲ ਅੱਗਾ ਪਿੱਛਾ ਕਰਨ ਦੀ।
ਹਾਂਜੀ। ਅੱਛਾ, ਤੁਹਾਡੇ ਕੋਲ ਟੀਕਾ ਲਵਾਉਂਦੀ ਹੁਣ।
ਹਾਂਜੀ, ਠੀਕ ਹੈ, ਇਹਨਾਂ ਵੀ ਪੂਰਾ ਖਲੋ ਕੇ ਦਿਲੋਂ ਨਹੀਂ ਮਿਲਣੀ ਹੈ ਜੇ।
ਚਲੋ ਤੋਰੋ ਹਾਂ ਫਿਰ। ਅੱਛਾ, ਮਤਲਬ ਥੋੜਾ ਜਿਹਾ,
ਹਾਂ, ਉੱਥੋਂ ਜ਼ਿਆਦਾ ਮਾਲ ਚਵਾਈ ਡੇਅਰੀ ਚਵਾਈ ਹੈ।
ਅੱਛਾ, ਚੋਣ ਤੋਂ ਥੋੜਾ ਜਿਹਾ ਅੱਗੇ ਪਿੱਛੇ ਕਰਦੀ ਹੈ।
ਹਾਂ, ਚੋਣ ਤੋਂ ਅੱਗਾ ਪਿੱਛਾ ਕਰਨ ਦੀ ਹੈ। ਤੇ ਬਾਕੀ ਚੈੱਕ ਪਾਸ ਹੀ ਚੈੱਕ ਕਰਾ ਕੇ ਲਈਏ।
ਠੀਕ ਹੈ, ਚਲੋ ਬਾਕੀ ਇਹ ਚਲੋ ਖੋਲੋ। ਬਾਕੀ ਇਹ ਆ ਵੀ ਜਿੱਥੇ ਕੋਈ ਦਿਹਾੜੀ ਡੰਗ ਟਿਕੂਗੀ ਉੱਥੇ ਫਿਰ ਸੈੱਟ ਹੋ ਜਾਊਗੀ, ਫਿਰ ਸੈੱਟ ਹੋ ਜਾਣਾ ਇਹਨੇ।
ਠੀਕ ਹੈ ਕਿ ਮਾਲ ਦੇ ਵਿੱਚ ਤੇ ਫੇਰ ਇਹਨੇ ਆਪੇ ਸੈੱਟ ਹੋ ਜਾਣਾ। ਇਹ ਪਿਛਲੇ ਸੂਏ ਗਈ ਵੀ ਸਾਡੇ ਕੋਲ ਹੀ ਬਾਰਾਂ ਤੇਰਾਂ ਕਿਲੋ ਦੁੱਧ ਆਰਾਮ ਨਾਲ ਕਰੀ ਜਾਂਦੀ।
ਅਕਸਰ ਕਈ ਵਾਰੀ ਤੁੱਕ ਡੰਗਰ ਜਦੋਂ ਜਗ੍ਹਾ ਬਦਲਦੇ ਆ ਤੇ ਅਕਸਰ ਕਈ ਵਾਰੀ ਡੰਗ ਭੰਨ ਜਾਂਦੇ ਆ।
ਬਾਕੀ ਥੱਲੇ ਤੁਸੀਂ ਵੇਖੋ ਵੀ ਥੱਲਿਓਂ ਕਿੰਨੀ ਕਮਾਲ ਦੀ, ਕਿੰਨੇ ਭਾਂਡੇ ਖੁੱਲੇ ਵਾਲੀ ਹੈ।
ਸੱਜਰ ਨੇ ਦੁੱਧ ਇਹਨੇ ਚੰਗਾ ਕੱਢਿਆ ਹੋਣਾ, ਡੇਅਰੀ ਚੋਂ ਆਈ ਹੈ ਕਹਿੰਦੇ ਇੱਥੋਂ। ਇਹਦੀ ਇੱਕ ਅੱਖ ਦਾ ਰੰਗ ਹੋ ਰਿਹਾ, ਇੱਕ ਦਾ ਹੋ ਰਿਹਾ।
ਡਰਦੀ ਬੜਾ ਮਾਲ ਮੈਂ ਕਦੀ ਕੱਢਿਆ ਨਹੀਂ ਘਰੋਂ ਨੇ, ਡੇਅਰੀ 'ਚ ਬੱਝਾ ਰਹਿੰਦਾ ਮਾਲ ਜ਼ਿਆਦਾ।
ਠੀਕ ਹੈ, ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਇਹ ਸੱਜੇ ਉਦੋਂ ਸਾਡੇ ਕੋਲ ਨਾ ਚੋਕ ਖੜਿਆ ਤੇਰਾਂ ਕਿਲੋ ਦੁੱਧ ਦੇ ਕੋਲ।
ਅੱਛਾ, ਠੀਕ ਆ।
ਹਾਂਜੀ, ਤੇ ਹੁਣ ਤੇ ਤੋਕੜ ਕੋਈ ਤੁਹਾਨੂੰ ਪਤਾ ਪੰਜ ਛੇ ਕਿਲੋ ਆ ਦੇ।
ਤੇ ਮੁੱਲ ਇਹਦਾ ਫਿਰ
ਮੁੱਲ ਵੇਖ ਲਓ, ਦੇ ਦਈਏ ਪੰਜਾਹ ਦੀ,
ਪੰਜਾਹ ਹਜ਼ਾਰ ਚੋਂ ਕਿੰਨਾ ਮਾਨ ਕਰਦੀ ਏ?
ਤੇ ਦੋ ਹਜ਼ਾਰ ਕਰ ਦਾਂਗੇ।
ਦੋ ਹੀ ਕਰਨਾ ਜੇ ਬਸ।
ਬਾਕੀ ਮਹੀਂ ਚੰਗੀ ਜੋ ਦੁੱਧ ਵਾਲੀ ਜੋ, ਬਾਰਾਂ ਤੇਰਾਂ ਕਿਲੋ ਦੇ ਆਰਾਮ ਨਾਲ ਦੁੱਧ ਭਰਨ ਵਾਲੀ ਆ ਤੇ
ਆਪ ਹੀ ਕਰ ਦੋ ਮਾਨ ਹੋਰ, ਆਪ ਹੀ ਜੱਸ ਨੂੰ ਕਰ ਦੋ ਫਿਰ, ਜੱਸ ਨੂੰ ਆਪ ਜੱਸ ਨੂੰ ਕਰ ਦੋ ਫਿਰ।
ਜ਼ਿਆਦਾ ਨਾ ਮਾਨ ਕਰਾਈਦਾ। ਚਲ ਹੋਰ ਹਜ਼ਾਰ ਛੱਡ ਦਾਂਗੇ, ਸੰਤਾਲੀ ਦੀ ਦੇ।
ਸੰਤਾਲੀ ਦੀ ਦੇਣੀ ਜੇ ਤੇ ਸੰਤਾਲੀ ਚੋਂ ਛੋਟ ਕਰ ਦਈਏ ਫਿਰ,
ਚਲ ਕਰ ਲਓ ਜਿੰਨੀ ਕਰਾਉਣੀ ਕਰਾ ਲਓ।
ਕਰ ਦਈਏ ਫਿਰ ਥੋੜੀ ਜੀ।
ਚੱਲ ਦੱਸ ਦੋ, ਕੋਈ ਗੱਲ ਨਹੀਂ।
ਪੂਰਾ ਪੰਜ ਹਜ਼ਾਰ ਛੱਡ ਦਈਏ।
ਨਹੀਂ, ਇੰਨੇ ਨਾ ਫਿਰ ਛੜਾਇਆ ਕਰੋ ਨਾ ਤੁਸੀਂ, ਨੁਕਸਾਨ ਸਾਡਾ ਨਾ ਕਰਿਆ ਕਰੋ।
ਨਹੀਂ, ਕੁਛ ਨਹੀਂ ਹੁੰਦਾ, ਪੰਜ ਹਜ਼ਾਰ ਨਾਲ ਕੋਈ ਫਰਕ ਨਹੀਂ ਪੈਣਾ ਤਾਂ ਪੂਰੇ ਬਤਾਲੀ ਹਜ਼ਾਰ ਦੀ ਜਾਣ ਦੀ ਕਿ ਨਹੀਂ ਧੱਕਾ ਨਹੀਂ ਹੁੰਦਾ।
ਨਹੀਂ, ਧੱਕਾ ਹੋ ਜਾਣਾ ਜੋ।
ਕਿਸੇ ਨੇ ਜਾ ਕੇ ਕੀ ਤਾਂ ਹੱਥ ਵੀ ਭੰਨਣਾ ਪਵੇ ਤੇ ਅੱਗਾ ਪਿੱਛਾ ਜੇ ਕਰਦੀ ਆ ਤੇ ਉਹ ਵੀ ਤੇ ਅਗਲੇ ਨੂੰ ਛੱਡ ਕੇ ਦੇਵਾਂਗੇ।
ਚੱਲ ਪੰਤਾਲੀ ਦੀ ਦੇ ਦਾਂਗੇ।
ਪੂਰੇ ਬਤਾਲੀ ਦੀ ਜਾਨ ਤਾਂ ਕੁਛ ਨਹੀਂ ਹੁੰਦਾ ਫਿਰ। ਤੇ ਉਹ ਤਰ੍ਹਾਂ ਚੈੱਕ ਪਾਸ ਸਾਢੇ ਪੰਜਾਂ ਮਹੀਨਿਆਂ ਦੇ।
ਚੈੱਕ ਇਹ ਕਰਾ ਕੇ ਲਿਆਂਦੀ ਇੱਥੋਂ, ਵੀਰ ਕੋ ਚੈੱਕ ਕਰਾ ਖੜੇ।
ਠੀਕ ਹੈ, ਚਲੋ ਕੋਈ ਵੀਰ ਬਤਾਲੀ ਹਜ਼ਾਰ ਦੇ ਹਿਸਾਬ ਨਾਲ ਫਿਰ ਸੌਦਾ ਕਰ ਲੇ ਮੌਕੇ ਤੇ।
ਹਾਂਜੀ, ਚਲੋ ਠੀਕ ਜੀ।
ਠੀਕ ਹੈ, ਤੇ ਫਿਰ ਬਾਕੀ ਜੋ ਵੀ ਆ ਸਾਰਾ ਕੁਝ ਇਹੀ ਆ ਨਾ, ਬਾਕੀ ਫਿਰ ਵੀ ਕੋਈ ਵੀਰ ਆਣ ਕੇ ਨਾ ਆਪਣਾ ਵੇ।
ਵੀਰ ਆਪਣੀ ਕੋਈ ਵੀ ਸੂਈਆਂ ਜਿਹੜੀਆਂ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ,
ਹਾਂਜੀ, ਇਹਦੇ ਕੋਲ ਵੀ ਆਪਾਂ ਸਵੇਰੇ ਤਿੰਨ ਸਾਢੇ ਤਿੰਨ ਕਿਲੋ ਬੋਲਾ ਚੋਇਆ।
ਠੀਕ ਆ,
ਠੀਕ ਹੈ, ਤੇ ਇਹਨੇ ਵੀ ਦਸ ਬਾਰਾਂ ਦੇ ਆਰਾਮ ਨਾਲ ਪਹੁੰਚਣਾ ਵਾ।
ਠੀਕ ਆ।
ਹਾਂਜੀ।
ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਹੀ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।